ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ। ਦੇਖੋ ਡਬਲ ਐਫ ਜੀ ਦੇਸੀ ਮੁਰਗੀ ਤਾਂ ਕਿੱਦਾਂ ਖੁੱਲ੍ਹੇ 'ਚ ਰਹਿ ਰਹੀ ਹੈ। ਤਾਂ ਮੈਂ ਘਰ ਵਿੱਚ ਹੀ ਦੇਸੀ ਮੁਰਗੀ ਪਾਲੀ ਹੈ। ਤਾਂ ਤੁਹਾਨੂੰ ਦੇਸੀ ਮੁਰਗੀ ਦਾ ਫਾਰਮ ਵੀ ਦਿਖਾਵਾਂਗੇ ਕਿ ਜਿੱਥੇ ਦੇਸੀ ਮੁਰਗੀ ਪਾਲੀ ਹੈ। ਤਾਂ ਦੇਖੋ, ਇਹ ਕਮਰਾ ਹੈ ਤੂੜੀ ਵਾਲਾ। ਤਾਂ ਕੁਝ ਮੁਰਗੀਆਂ ਇੱਥੇ ਪਾਲੀਆਂ ਹਨ। ਤਾਂ ਵਧੀਆ ਤਰੀਕੇ ਨਾਲ ਅੰਦਰ ਮੁਰਗੀਆਂ ਰਹਿ ਰਹੀਆਂ ਹਨ। ਤਾਂ ਦੇਖੋ, ਇੱਧਰ ਬਾਹਰ ਦਾ ਕੀੜਾ ਮਕੌੜਾ ਮੁਰਗੀਆਂ ਚੁਗ ਰਹੀਆਂ ਹਨ। ਮੈਂ ਘਰ ਚੋਂ ਹੀ ਸਰ੍ਹੋਂ ਬੀਜੀ ਹੈ। ਤਾਂ ਦੇਖੋ, ਕੀੜੇ ਮਕੌੜੇ ਮੁਰਗੀਆਂ ਲੱਭ ਰਹੀਆਂ ਹਨ ਸਰ੍ਹੋਂ ਚੋਂ। ਤਾਂ ਇੱਧਰ ਵੀ ਮੁਰਗੀਆਂ ਪਹਿਲਾਂ ਧੁੱਪ ਸੇਕ ਰਹੀਆਂ ਸੀ ਤੇ ਇੱਧਰ ਮੁਰਗੀਆਂ ਛਾਵੇਂ ਬੈਠੀਆਂ ਹਨ। ਤਾਂ ਦੇਖੋ, ਇੱਧਰ ਆਹਲੀ ਵਗੈਰਾ ਪਈ ਹੈ। ਤਾਂ ਕੀੜੇ ਮਕੌੜੇ ਮੁਰਗੀਆਂ ਪੈਰਾਂ ਨਾਲ ਆਹਲੀ ਪਿੱਛੇ ਦੀ ਖਿਲਾਰਦੀਆਂ ਹਨ ਤੇ ਕੀੜੇ ਮਕੌੜੇ ਵਿੱਚੋਂ ਚੁਗਦੀਆਂ ਹਨ ਆਹਲੀ ਦੇ। ਇਹਨਾਂ ਮੁਰਗੀਆਂ ਤੋਂ ਇਹੀ ਪਤਾ ਲਗਾਇਆ ਜਾਂਦਾ ਹੈ ਕਿ ਖੁੱਲ੍ਹੇ ਵਿੱਚ ਬਾਹਰ ਰਹਿਣਾ ਪਸੰਦ ਕਰਦੀਆਂ ਹਨ, ਤਾਂ ਮੁਰਗੇ ਨੂੰ ਕੋਈ ਵੀ ਬਿਮਾਰੀ ਨਹੀਂ ਆਉਂਦੀ। ਤਾਂ ਇੱਧਰ ਦੇਖੋ, ਮੁਰਗੀਆਂ ਸਰ੍ਹੋਂ ਦੇ ਪੱਤੇ ਖਾ ਰਹੀਆਂ ਹਨ। ਦੇਖੋ, ਮੁਰਗੀਆਂ ਸਰ੍ਹੋਂ ਦੇ ਪੱਤੇ ਖਾਂਦੀਆਂ ਹਨ। ਤਾਂ ਸਰ੍ਹੋਂ ਇਹਨਾਂ ਨੂੰ ਖਾਣ ਵਿੱਚ ਬਹੁਤ ਸਵਾਦਹੀਣ ਲੱਗਦੀ ਹੈ।
ਦੇਖੋ, ਇੱਧਰ ਛੋਟਾ ਕੁੱਕੜ ਸਰ੍ਹੋਂ ਦੇ ਵਿੱਚ ਲੱਗਿਆ ਫਿਰਦਾ। ਤਾਂ ਇਹ ਫਸਲ ਦੀ ਤਬਾਹੀ ਨਹੀਂ ਕਰਦੀਆਂ, ਵਿੱਚੋਂ ਕੀੜੇ ਮਕੌੜੇ ਹੀ ਲੱਭਦੀਆਂ ਹਨ। ਤਾਂ ਖੁੱਲ੍ਹੇ 'ਚ ਰਹਿਣਾ ਬਹੁਤ ਹੀ ਪਸੰਦ ਮੁਰਗੀਆਂ ਕਰਦੀਆਂ ਹਨ। ਤਾਂ ਬਾਹਰ ਦੇ ਕੀੜੇ ਮਕੌੜੇ ਹੀ ਚੁਗ ਕੇ ਮੁਰਗੀਆਂ ਖਾਂਦੀਆਂ ਹਨ। ਦੇਖੋ, ਚਾਵਾਂ ਨਾਲ ਪੱਤੇ ਖਾ ਰਹੀਆਂ ਹਨ ਮੁਰਗੀਆਂ। ਤਾਂ ਦੇਖੋ, ਦਾਣਾ ਕਣੀ ਵੀ ਪਾ ਕੇ ਰੱਖਿਆ ਹੈ ਫੀਡਰਾਂ 'ਚ। ਤਾਂ ਇਹ ਵੀ ਖਾ ਰਹੀਆਂ ਹਨ ਨਾਲ ਨਾਲ। ਤਾਂ ਬਾਹਰ ਦੇ ਕੀੜੇ ਮਕੌੜੇ ਵੀ ਮੁਰਗੀਆਂ ਖਾ ਰਹੀਆਂ ਹਨ।